ਅਮਿਤ ਸ਼ਾਹ ਜੀ ਨਾਲ
ਜੈਮਰ।
ਮੀਟਿੰਗ ਹੋਈ ਹੈ ਤੇ ਬਹੁਤ ਸਾਰੇ ਸਾਡੀ ਪੰਜਾਬ ਸਟੇਟ ਦੇ ਮੁੱਦੇ ਸੀਗੇ ਜਿਹੜੇ ਉਹਨਾਂ ਨਾਲ ਡਿਸਕਸ ਕੀਤੇ। ਸੀਡ ਐਕਟ, ਜਿਹਦੇ ਵਿੱਚ ਸ਼ਾਇਦ ਅਗਲੀ ਪਾਰਲੀਮੈਂਟ ਚੋਂ ਆ ਜੇ ਬਿੱਲ, ਬੀਜ ਐਕਟ, ਕਿ ਬੀਜ ਜਿਹੜਾ ਹੈ ਉਹ ਕਿਸੇ ਵੀ ਫਸਲ ਦਾ ਉਹਨੂੰ ਸੈਂਟਰਲਾਈਜ਼ ਕਰਨ ਲੱਗੇ ਆ ਕਿ ਸਾਥੋਂ ਪੁੱਛ ਕੇ, ਤੇ ਪੰਜਾਬ ਅਗਰੇਰੀਅਨ ਸਟੇਟ ਹੈ ਤੇ ਪੰਜਾਬ ਤੋਂ ਬਿਨਾਂ ਕਿਵੇਂ ਹੋ ਸਕਦਾ ਕਿ ਪੰਜਾਬ ਨੂੰ ਬਿਨਾਂ ਪੁੱਛੇ ਕੋਈ ਬੀਜ ਐਸਾ ਬਣ। ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਜਿਹੜਾ ਇਸ ਐਕਟ ਨੂੰ ਪਾਰਲੀਮੈਂਟ 'ਚ ਨਹੀਂ ਲੈ ਕੇ ਆਉਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਮੈਂ ਸਾਰਾ ਪੜ੍ਹਦਾ, ਦੇਖਦਾ ਤੇ ਮੈਂ ਉਹਦੇ ਬਾਰੇ ਫੈਸਲਾ ਲਵਾਂਗਾ। ਤੇ ਅਸੀਂ ਵਿਰੋਧ ਪ੍ਰਗਟ ਕੀਤਾ ਪੰਜਾਬ ਵੱਲੋਂ ਕਿ ਕਿਉਂਕਿ ਸਾਡੇ ਤਾਂ ਖੇਤੀ ਦਾ ਹੀ ਕਿ ਅਸੀਂ ਆਪ ਖੇਤੀ ਕਰ ਲੈਂਦੇ ਹਾਂ, ਕੁਝ ਫਸਲ ਵੇਚ ਦਿੰਦੇ ਹਾਂ, ਕੁਝ ਬੀਜ ਵਾਸਤੇ ਫਿਰ ਰੱਖ ਲੈਂਦੇ ਹਾਂ ਅਗਲੇ ਸਾਲ ਵਾਸਤੇ। ਸਾਡੇ ਘਰਾਂ 'ਚ ਕਣਕ ਦੇ ਢੋਲ ਤੇ ਸਾਡੇ ਘਰਾਂ 'ਚ ਇਦਾਂ ਦੇ ਸਟੋਰੇਜ ਰਹੀ ਹੈ, ਨੈਚੁਰਲ ਸਟੋਰੇਜ। ਤੇ ਹੁਣ ਜੇ ਕੋਈ ਸਾਨੂੰ ਕੰਪਨੀ ਕਹੂਗੀ ਤਾਂ ਤੋਂ ਕਿ ਵੀ ਸਾਥੋਂ ਹੀ ਲੈਣਾ, ਤਾਂ ਇਹ ਮੇਰੇ ਖਿਆਲ 'ਚ ਚੰਗਾ ਚੰਗੀ ਗੱਲ ਨਹੀਂ। ਅਸੀਂ ਇਹ ਮੁੱਦਾ ਉਹਨਾਂ ਨੂੰ ਕਿਹਾ ਕਿ ਸੀਡ ਐਕਟ ਜਿਹੜਾ ਉਹਦਾ ਬਿੱਲ ਪਾਰਲੀਮੈਂਟ 'ਚ ਨਹੀਂ ਆਉਣਾ ਚਾਹੀਦਾ। ਐਸ ਵਾਈ ਐਲ ਦਾ ਇਸ਼ੂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਜਾਰੀ ਹੈ ਤੇ ਅਸੀਂ ਉੱਥੇ ਆਪਣੇ ਵਧੀਆ ਤੋਂ ਵਧੀਆ ਵਕੀਲ ਭੇਜ ਰਹੇ ਹਾਂ ਤੇ ਉਹਦੇ ਵਿੱਚ ਵੀ ਅਸੀਂ ਕਿਹਾ ਵੀ ਅਸੀਂ ਪੰਜਾਬ ਦਾ ਪੱਖ ਇਹ ਹੈ ਕਿ ਸਾਡੇ ਕੋਲੇ ਪਾਣੀ ਹੈ ਨਹੀਂ ਤੇ ਇਸ ਕਰਕੇ ਇਸ ਮੁੱਦੇ ਨੂੰ ਜਾਂ ਤਾਂ ਬਹਿ ਕੇ ਹੱਲ ਕਰ ਲਓ ਜਾਂ ਜਿਵੇਂ ਵੀ ਹੱਲ ਕਰ ਲਓ ਵੀ ਇਹ ਹੁਣ ਖਤਮ ਹੋ ਜਾਣਾ ਚਾਹੀਦਾ। Food and civil civil supply department ਦਾ ਜਿਵੇਂ ਸਟੋਰੇਜ ਹੈ, ਆੜਤੀਆਂ ਦਾ ਜਿਹੜਾ ਕਮਿਸ਼ਨ ਹੈ ਉਹ ਸਿੱਧਾ ਸੈਂਟਰ ਨਾਲ ਸੰਬੰਧਿਤ ਹੈ। ਅਸੀਂ ਫੇਰ ਕਿਹਾ ਕਿ ਆੜਤੀਆਂ ਨੂੰ ਭਾਵੇਂ ਐਸੋਸੀਏਸ਼ਨ ਨੇ ਤੁਸੀਂ ਖੁਦ ਬੁਲਾ ਲਓ, ਇੱਥੇ ਬੁਲਾ ਲਓ ਜਾਂ ਕੋਈ ਤੁਹਾਡਾ ਰਿਪਰੈਜ਼ੈਂਟੇਟਿਵ ਉੱਥੇ ਚਲਾ ਜਾਵੇ। ਸੈਂਟਰ ਸਰਕਾਰ ਵੱਲੋਂ ਜੋ ਆੜਤੀ ਐਸੋਸੀਏਸ਼ਨ ਦੀਆਂ ਮੰਗਾਂ ਉਹਨਾਂ ਦਾ ਜਿਹੜਾ ਬਣਦਾ ਹਿੱਸਾ ਹੈ, ਯੋਗਦਾਨ ਹੀ ਕਹੂੰਗਾ ਮੈਂ, ਕਿਉਂਕਿ ਮੈਂ ਨਹੀਂ ਕਹਿੰਦਾ ਕਿ ਉਹ ਕੋਈ ਏਜੰਟ ਨੇ ਜਾਂ ਕੋਈ ਹੋਰ, ਅਸਲ 'ਚ ਸਰਵਿਸ ਦਿੰਦੇ ਆ, ਉਹਨਾਂ ਦੀ ਸਰਵਿਸ ਦਾ ਜਿੰਨਾ ਹਿੱਸਾ ਉਹਨਾਂ ਨੂੰ ਮਿਲਣਾ ਚਾਹੀਦਾ। ਜੋ ਵੀ ਮੰਗਾਂ ਨੇ ਉਹ ਸੈਂਟਰ ਸਰਕਾਰ ਦੇ ਹਿੱਸੇ ਨੇ। ਤੇ ਮੈਂ ਹਾਂਜੀ।
ਬਿਲਕੁਲ ਇਹ ਸਭ ਹੈ ਜੋ ਹੈ, ਜਿਹੜੀ ਸਟਾਕ ਸਾਡੀ ਪਈ ਹੋਈ ਹੈ, ਉਹਨੂੰ ਬਾਹਰ ਲੈ ਜਾਣਾ।
ਹਾਂਜੀ, ਸਾਡਾ ਜਿਹੜਾ
ਕਾਫੀ ਜਿਹੜਾ ਸਟਾਕ ਭਰਿਆ ਹੋਇਆ ਹੈ
ਸਾਡਾ ਸਟਾਕ ਪਿਆ ਜਿਹੜਾ, ਉਹਨੂੰ ਵੀ
ਰਾਈਸ ਦਾ,
ਚੌਲ ਦਾ ਜਿਹੜਾ ਸਪੈਸ਼ਲ ਟ੍ਰੇਨਾਂ ਲਾ ਕੇ ਉਹਨੂੰ ਖਾਲੀ ਕਰੋ, ਤਾਂ ਕਿ ਅਸੀਂ ਕਣਕ ਆਉਣ ਵਾਲੀ ਹੈ ਹੁਣ ਅਪ੍ਰੈਲ 'ਚ, ਕਣਕ ਵਾਸਤੇ ਅਸੀਂ ਸਟੋਰੇਜ ਕਰ ਸਕੀਏ ਤੇ ਦੇਸ਼ ਨੂੰ ਕਣਕ ਦੇ ਵਿੱਚੋਂ ਸਭ ਤੋਂ ਵੱਡਾ ਭੰਡਾਰ ਜਿਹੜਾ ਕਣਕ ਦਾ ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਪੰਜਾਬ ਤੋਂ ਜਾਊਗਾ, ਤਾਂ ਉਹਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਰੱਖ ਸਕੀਏ। ਚੰਡੀਗੜ੍ਹ ਦਾ ਸੀਗਾ ਕਿ ਸੱਠ ਚਾਲੀ ਦਾ ਹੈਗਾ, ਪਹਿਲਾਂ ਤੋਂ ਰੇਸ਼ੋ ਚੱਲਿਆ ਰਿਹਾ, ਸੱਠ ਪਰਸੈਂਟ ਪੰਜਾਬ ਦੇ ਅਫਸਰ, ਚਾਲੀ ਪਰਸੈਂਟ ਹਰਿਆਣਾ ਦੇ, ਵੀ ਇਹਨੂੰ ਮੇਨਟੇਨ ਕੀਤਾ ਜਾਵੇ। ਕਈ ਵਾਰੀ ਡਿਊਟੀ ਤੋਂ ਜਾਂ ਇਧਰੋਂ ਉਧਰੋਂ ਅਫਸਰ ਲਾਤੇ ਜਾਂਦੇ ਨੇ ਤੇ ਉਹ ਚੰਗਾ ਨਹੀਂ ਲੱਗਦਾ, ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਅਸੀਂ ਇਹਨੂੰ ਮੇਨਟੇਨ। ਇਹ ਉਹਨਾਂ ਨੇ ਗੱਲ ਭਰੋਸੇ ਨਾਲ ਕਹੀ ਹੈ ਐਚਐਮ ਸਾਹਿਬ ਨੇ, ਹੋਮ ਮਿਨਿਸਟਰ ਸਾਹਿਬ ਨੇ, ਕਿ ਅਸੀਂ ਜਿਵੇਂ ਫੂਡ ਸਪਲਾਈ ਦਾ ਐਫਸੀਆਈ ਦਾ ਜੀਐਮ ਜਿਹੜਾ ਹਮੇਸ਼ਾ ਤੋਂ, ਜਦੋਂ ਤੋਂ ਪੰਜਾਬ ਬਣਿਆ, ਹਰਿਆਣੇ ਤੋਂ ਪੰਜਾਬ, ਉਦੋਂ ਤੋਂ ਜਿਹੜਾ ਐਫਸੀਆਈ ਦਾ ਜਿਹੜਾ ਜੀਐਮ ਹੈ ਪੰਜਾਬ ਦਾ ਅਫਸਰ। ਤੇ ਇਸ ਵਾਰ ਅਸੀਂ ਲੈਟਰ ਵੀ ਲਿਖੇ ਤੇ ਕੋਈ
ਡਿਊਟੀ ਕਾਡਰ ਦਾ ਲਾਇਆ।
ਡਿਊਟੀ ਕਾਡਰ ਦਾ ਲਾਤਾ ਕਿ ਅਸੀਂ ਮੰਗ ਕੀਤੀ ਕਿ ਸਾਨੂੰ ਪੰਜਾਬ ਦਾ ਐਫਸੀਆਈ ਦਾ ਜਿਹੜਾ, ਜਿਹਨੂੰ ਕਲਚਰ ਦਾ ਪਤਾ ਹੋਵੇ, ਜਿਹਨੂੰ ਮੰਡੀਆਂ ਦਾ ਪਤਾ ਹੋਵੇ, ਜਿਹਨੂੰ ਢੇਰੀਆਂ ਦਾ, ਬੋਲਾਂ ਦਾ, ਜਿਹਨੂੰ ਬਾਰਦਾਨੇ ਦਾ, ਜਿਹਨੂੰ ਝਾੜ ਦਾ ਪਤਾ ਹੋਵੇ, ਪੱਖਾ ਲੱਗ ਗਿਆ, ਝਾੜ ਲੱਗ ਗਿਆ, ਅਸੀਂ ਪੈਨਲ ਦੇਵਾਂਗੇ, ਕਹਿੰਦੇ ਤੁਸੀਂ ਪੈਨਲ ਦੇ ਦਿਓ, ਅਸੀਂ ਤੁਹਾਡਾ ਵੀ ਅਫਸਰ ਨਾਲ। ਤੇ ਇਹ ਆਰਡੀਐਫ ਤਾਂ ਬਹੁਤ ਚਿਰ ਤੋਂ ਘੱਟੋ ਘੱਟ ਹੁਣ ਤਾਂ ਪਚਾਸੀ ਸੌ ਕਰੋੜ ਹੋ ਗਿਆ, ਜਾਰੀ ਕਰਦੇ ਜੀ। ਅਸੀਂ ਸੜਕਾਂ ਬਣਾਉਣੀਆਂ ਨੇ ਮੰਡੀਆਂ ਵਾਸਤੇ, ਮੰਡੀਆਂ ਤੋਂ ਸਾਰੇ ਦੇਸ਼ ਨੂੰ, ਚਾਹੇ ਉਹ ਪੀਡੀਐਫ ਵਾਸਤੇ ਜਾਂਦਾ, ਚਾਹੇ ਉਹ ਕਿਸੇ ਵੀ ਸਕੀਮ 'ਚ ਜਾਂਦਾ, ਅੰਨ ਅਨਾਜ ਪੰਜਾਬ ਸਭ ਤੋਂ ਵੱਡਾ ਅੰਨਦਾਤਾ ਹੈ ਤੇ ਅਸੀਂ ਉਹ ਮੰਡੀਆਂ ਵਾਸਤੇ ਸੜਕਾਂ ਬਣਾਉਣੀਆਂ ਤੇ ਤੁਸੀਂ ਪੈਸੇ ਜਾਰੀ ਕਰੋ ਆਰਡੀਐਫ। ਤੇ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਕਿ ਮੈਂ ਇਹਦੇ ਵਿੱਚ ਸਭ ਤੋਂ ਪਹਿਲਾਂ ਆਰਡੀਐਫ ਦੇ ਪੈਸੇ ਦੀ ਪਹਿਲੀ ਕਿਸ਼ਤ ਜਾਰੀ ਕਰਨ ਬਾਰੇ ਮੈਂ ਮੀਟਿੰਗ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨਾਲ
ਜੈਮਰ।
ਮੀਟਿੰਗ ਹੋਈ ਹੈ ਤੇ ਬਹੁਤ ਸਾਰੇ ਸਾਡੀ ਪੰਜਾਬ ਸਟੇਟ ਦੇ ਮੁੱਦੇ ਸੀਗੇ ਜਿਹੜੇ ਉਹਨਾਂ ਨਾਲ ਡਿਸਕਸ ਕੀਤੇ।
ਸੀਡ ਐਕਟ, ਜਿਹਦੇ ਵਿੱਚ ਸ਼ਾਇਦ ਅਗਲੀ ਪਾਰਲੀਮੈਂਟ ਚੋਂ ਆ ਜੇ ਬਿੱਲ, ਬੀਜ ਐਕਟ, ਕਿ ਬੀਜ ਜਿਹੜਾ ਹੈ ਉਹ ਕਿਸੇ ਵੀ ਫਸਲ ਦਾ ਉਹਨੂੰ ਸੈਂਟਰਲਾਈਜ਼ ਕਰਨ ਲੱਗੇ ਹੈ ਕਿ ਸਾਥੋਂ ਪੁੱਛ ਕੇ, ਤੇ ਪੰਜਾਬ ਅਗਰੇਰੀਅਨ ਸਟੇਟ ਹੈ ਤੇ ਪੰਜਾਬ ਤੋਂ ਬਿਨਾਂ ਕਿਵੇਂ ਹੋ ਸਕਦਾ ਕਿ ਪੰਜਾਬ ਨੂੰ ਬਿਨਾਂ ਪੁੱਛੇ ਕੋਈ ਬੀਜ ਐਸਾ ਬਣ। ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਜਿਹੜਾ ਇਸ ਐਕਟ ਨੂੰ ਪਾਰਲੀਮੈਂਟ 'ਚ ਨਹੀਂ ਲੈ ਕੇ ਆਉਣਾ ਚਾਹੀਦਾ। ਉਹਨਾਂ ਨੂੰ ਕਿਹਾ ਕਿ ਮੈਂ ਸਾਰਾ ਪੜ੍ਹਦਾ, ਦੇਖਦਾ ਤੇ ਮੈਂ ਉਹਦੇ ਬਾਰੇ ਫੈਸਲਾ ਲਵਾਂਗਾ। ਤੇ ਅਸੀਂ ਵਿਰੋਧ ਪ੍ਰਗਟ ਕੀਤਾ ਪੰਜਾਬ ਵੱਲੋਂ ਕਿ ਕਿਉਂਕਿ ਸਾਡੇ ਤਾਂ ਖੇਤੀ ਦਾ ਹੀ ਕਿ ਅਸੀਂ ਆਪ ਖੇਤੀ ਕਰ ਲੈਂਦੇ ਹਾਂ, ਕੁਝ ਫਸਲ ਵੇਚ ਦਿੰਦੇ ਹਾਂ, ਕੁਝ ਬੀਜ ਵਾਸਤੇ ਫਿਰ ਰੱਖ ਲੈਂਦੇ ਹਾਂ ਅਗਲੇ ਸਾਲ ਵਾਸਤੇ। ਸਾਡੇ ਘਰਾਂ 'ਚ ਕਣਕ ਦੇ ਢੋਲ ਤੇ ਸਾਡੇ ਘਰਾਂ 'ਚ ਇਦਾਂ ਦੇ ਸਟੋਰੇਜ ਰਹੀ ਹੈ, ਨੈਚੁਰਲ ਸਟੋਰੇਜ। ਤੇ ਹੁਣ ਜੇ ਕੋਈ ਸਾਨੂੰ ਕੰਪਨੀ ਕਹੂਗੀ ਤਾਂ ਤੋਂ ਕਿ ਵੀ ਸਾਥੋਂ ਹੀ ਲੈਣਾ, ਤਾਂ ਇਹ ਮੇਰੇ ਖਿਆਲ 'ਚ ਚੰਗਾ ਚੰਗੀ ਗੱਲ ਨਹੀਂ। ਅਸੀਂ ਇਹ ਹੁਣ ਤਾਂ ਉਹਨਾਂ ਨੂੰ ਕਿਹਾ ਇਹ ਸੀਡ ਐਕਟ ਜਿਹੜਾ ਉਹਦਾ ਬਿੱਲ ਪਾਰਲੀਮੈਂਟ 'ਚ ਨਹੀਂ ਆਉਣਾ ਚਾਹੀਦਾ। ਐਸ ਵਾਈ ਐਲ ਦਾ ਇਸ਼ੂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਜਾਰੀ ਹੈ ਤੇ ਅਸੀਂ ਉੱਥੇ ਆਪਣੇ ਵਧੀਆ ਤੋਂ ਵਧੀਆ ਵਕੀਲ ਭੇਜ ਰਹੇ ਹਾਂ ਤੇ ਉਹਦੇ ਵਿੱਚ ਵੀ ਅਸੀਂ ਕਿਹਾ ਵੀ ਅਸੀਂ ਪੰਜਾਬ ਦਾ ਪੱਖ ਇਹ ਹੈ ਕਿ ਸਾਡੇ ਕੋਲੇ ਪਾਣੀ ਹੈ ਨਹੀਂ ਤੇ ਇਸ ਕਰਕੇ ਇਸ ਮੁੱਦੇ ਨੂੰ ਜਾਂ ਤਾਂ ਬਹਿ ਕੇ ਹੱਲ ਕਰ ਲਓ ਜਾਂ ਜਿਵੇਂ ਵੀ ਹੱਲ ਕਰ ਲਓ, ਵੀ ਇਹ ਹੁਣ ਖਤਮ ਹੋ ਜਾਣਾ ਚਾਹੀਦਾ। Food and civil civil supply department ਦਾ ਜਿਵੇਂ ਸਟੋਰੇਜ ਹੈ, ਆੜਤੀਆਂ ਦਾ ਜਿਹੜਾ ਕਮਿਸ਼ਨ ਹੈ ਉਹ ਸਿੱਧਾ ਸੈਂਟਰ ਨਾਲ ਸੰਬੰਧਿਤ ਹੈ। ਅਸੀਂ ਫੇਰ ਕਿਹਾ ਕਿ ਆੜਤੀਆਂ ਨੂੰ ਭਾਵੇਂ ਐਸੋਸੀਏਸ਼ਨ ਨੇ ਤੁਸੀਂ ਖੁਦ ਬੁਲਾ ਲਓ, ਇੱਥੇ ਬੁਲਾ ਲਓ ਜਾਂ ਕੋਈ ਤੁਹਾਡਾ ਰਿਪਰੈਜ਼ੈਂਟੇਟਿਵ ਉੱਥੇ ਚਲਾ ਜਾਵੇ। ਸੈਂਟਰ ਸਰਕਾਰ ਵੱਲੋਂ ਜੋ ਆੜਤੀ ਐਸੋਸੀਏਸ਼ਨ ਦੀਆਂ ਮੰਗਾਂ ਉਹਨਾਂ ਦਾ ਜਿਹੜਾ ਬਣਦਾ ਹਿੱਸਾ ਹੈ, ਯੋਗਦਾਨ ਹੀ ਕਹੂੰਗਾ ਮੈਂ, ਕਿਉਂਕਿ ਮੈਂ ਨਹੀਂ ਕਹਿੰਦਾ ਕਿ ਉਹ ਕੋਈ ਏਜੰਟ ਨੇ ਜਾਂ ਕੋਈ ਹੋਰ, ਅਸਲ 'ਚ ਸਰਵਿਸ ਦਿੰਦੇ ਆ, ਉਹਨਾਂ ਦੀ ਸਰਵਿਸ ਦਾ ਜਿੰਨਾ ਹਿੱਸਾ ਉਹਨਾਂ ਨੂੰ ਮਿਲਣਾ ਚਾਹੀਦਾ। ਜੋ ਵੀ ਮੰਗਾਂ ਨੇ ਉਹ ਸੈਂਟਰ ਸਰਕਾਰ ਦੇ ਹਿੱਸੇ ਨੇ। ਤੇ ਮੈਂ ਹਾਂਜੀ
ਜੋ ਹੈ, ਜਿਹੜੀ ਸਟਾਕ ਸਾਡੀ ਪਈ ਹੋਈ ਹੈ, ਉਹਨੂੰ ਬਾਹਰ ਲੈ ਜਾਣਾ।
ਹਾਂਜੀ, ਸਾਡਾ ਜਿਹੜਾ
ਕਾਫੀ ਜਿਹੜਾ ਸਟਾਕ ਭਰਿਆ ਹੋਇਆ ਹੈ
ਸਾਡਾ ਸਟਾਕ ਪਿਆ ਜਿਹੜਾ, ਉਹਨੂੰ ਵੀ
ਰਾਈਸ ਦਾ।
ਚੌਲ ਦਾ ਜਿਹੜਾ ਸਪੈਸ਼ਲ ਟ੍ਰੇਨਾਂ ਲਾ ਕੇ ਉਹਨੂੰ ਖਾਲੀ ਕਰੋ, ਤਾਂ ਕਿ ਅਸੀਂ ਕਣਕ ਆਉਣ ਵਾਲੀ ਹੈ ਹੁਣ ਅਪ੍ਰੈਲ 'ਚ, ਕਣਕ ਵਾਸਤੇ ਅਸੀਂ ਸਟੋਰੇਜ ਕਰ ਸਕੀਏ ਤੇ ਦੇਸ਼ ਨੂੰ ਕਣਕ ਦੇ ਵਿੱਚੋਂ ਸਭ ਤੋਂ ਵੱਡਾ ਭੰਡਾਰ ਜਿਹੜਾ ਕਣਕ ਦਾ ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਪੰਜਾਬ ਤੋਂ ਜਾਊਗਾ, ਤਾਂ ਉਹਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਰੱਖ ਸਕੀਏ। ਚੰਡੀਗੜ੍ਹ ਦਾ ਸੀਗਾ ਕਿ ਸੱਠ ਚਾਲੀ ਦਾ ਹੈਗਾ, ਪਹਿਲਾਂ ਤੋਂ ਰੇਸ਼ੋ ਚੱਲਿਆ ਰਿਹਾ, ਸੱਠ ਪਰਸੈਂਟ ਪੰਜਾਬ ਦੇ ਅਫਸਰ, ਚਾਲੀ ਪਰਸੈਂਟ ਹਰਿਆਣਾ ਦੇ, ਵੀ ਇਹਨੂੰ ਮੇਨਟੇਨ ਕੀਤਾ ਜਾਵੇ। ਕਈ ਵਾਰੀ ਡਿਊਟੀ ਤੋਂ ਜਾਂ ਇਧਰੋਂ ਉਧਰੋਂ ਅਫਸਰ ਲਾਤੇ ਜਾਂਦੇ ਨੇ ਤੇ ਉਹ ਚੰਗਾ ਨਹੀਂ ਲੱਗਦਾ, ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਅਸੀਂ ਇਹਨੂੰ ਮੇਨਟੇਨ। ਇਹ ਉਹਨਾਂ ਨੇ ਗੱਲ ਭਰੋਸੇ ਨਾਲ ਕਹੀ ਹੈ ਐਚ ਐਮ ਸਾਹਿਬ ਨੇ, ਹੋਮ ਮਿਨਿਸਟਰ ਸਾਹਿਬ ਨੇ, ਕਿ ਅਸੀਂ ਜਿਵੇਂ ਫੂਡ ਸਪਲਾਈ ਦਾ ਐਫ ਸੀ ਆਈ ਦਾ ਜੀ ਐਮ ਜਿਹੜਾ ਹਮੇਸ਼ਾ ਤੋਂ, ਜਦੋਂ ਤੋਂ ਪੰਜਾਬ ਬਣਿਆ, ਹਰਿਆਣੇ ਤੋਂ ਪੰਜਾਬ, ਉਦੋਂ ਤੋਂ ਜਿਹੜਾ ਐਫ ਸੀ ਆਈ ਦਾ ਜਿਹੜਾ ਜੀ ਐਮ ਹੈ ਪੰਜਾਬ ਦਾ ਅਫਸਰ। ਤੇ ਇਸ ਵਾਰ ਅਸੀਂ ਲੈਟਰ ਵੀ ਲਿਖੇ ਤੇ ਕੋਈ ਡਿਊਟੀ ਡਿਊਟੀ ਕਾਡਰ ਦਾ ਲਾਤਾ ਕਿ ਅਸੀਂ ਮੰਗ ਕੀਤੀ ਕਿ ਸਾਨੂੰ ਪੰਜਾਬ ਦਾ ਐਫ ਸੀ ਆਈ ਦਾ ਜਿਹੜਾ, ਜਿਹਨੂੰ ਕਲਚਰ ਦਾ ਪਤਾ ਹੋਵੇ, ਜਿਹਨੂੰ ਮੰਡੀਆਂ ਦਾ ਪਤਾ ਹੋਵੇ, ਜਿਹਨੂੰ ਢੇਰੀਆਂ ਦਾ, ਬੋਲਾਂ ਦਾ, ਜਿਹਨੂੰ ਬਾਰਦਾਨੇ ਦਾ, ਜਿਹਨੂੰ ਝਾੜ ਦਾ ਪਤਾ ਹੋਵੇ, ਪੱਖਾ ਲੱਗ ਗਿਆ, ਝਾੜ ਲੱਗ ਗਿਆ, ਪੰਜਾਬ ਦਾ, ਅਸੀਂ ਪੈਨਲ ਦੇਵਾਂਗੇ, ਤੁਸੀਂ ਪੈਨਲ ਦੇ ਦਿਓ, ਅਸੀਂ ਤੁਹਾਡਾ ਵੀ ਅਫਸਰ ਨਾਲ।
ਡਿਊਟੀ ਕਾਡਰ ਦਾ ਲਾਇਆ।
ਸੋ ਇਹ ਆਰਡੀਐਫ ਤਾਂ ਬਹੁਤ ਚਿਰ ਤੋਂ ਘੱਟੋ ਘੱਟ ਹੁਣ ਤਾਂ ਪਚਾਸੀ ਸੌ ਕਰੋੜ ਹੋ ਗਿਆ, ਜਾਰੀ ਕਰਦੇ ਜੀ। ਅਸੀਂ ਸੜਕਾਂ ਬਣਾਉਣੀਆਂ ਨੇ ਮੰਡੀਆਂ ਵਾਸਤੇ, ਮੰਡੀਆਂ ਤੋਂ ਸਾਰੇ ਦੇਸ਼ ਨੂੰ, ਚਾਹੇ ਉਹ ਪੀਡੀਐਫ ਵਾਸਤੇ ਜਾਂਦਾ, ਚਾਹੇ ਉਹ ਕਿਸੇ ਵੀ ਸਕੀਮ 'ਚ ਜਾਂਦਾ, ਅੰਨ ਅਨਾਜ ਪੰਜਾਬ ਸਭ ਤੋਂ ਵੱਡਾ ਅੰਨਦਾਤਾ ਹੈ ਤੇ ਅਸੀਂ ਉਹ ਮੰਡੀਆਂ ਵਾਸਤੇ ਸੜਕਾਂ ਬਣਾਉਣੀਆਂ ਤੇ ਤੁਸੀਂ ਪੈਸੇ ਜਾਰੀ ਕਰੋ ਆਰਡੀਐਫ। ਤੇ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਕਿ ਮੈਂ ਇਹਦੇ ਵਿੱਚ ਸਭ ਤੋਂ ਪਹਿਲਾਂ ਆਰਡੀਐਫ ਦੇ ਪੈਸੇ ਦੀ ਪਹਿਲੀ ਕਿਸ਼ਤ ਜਾਰੀ ਕਰਨ ਬਾਰੇ ਮੈਂ ਮੀਟਿੰਗ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨਾਲ
ਜੈਮਰ।
ਮੀਟਿੰਗ ਹੋਈ ਹੈ ਤੇ ਬਹੁਤ ਸਾਰੇ ਸਾਡੀ ਪੰਜਾਬ ਸਟੇਟ ਦੇ ਮੁੱਦੇ ਸੀਗੇ ਜਿਹੜੇ ਉਹਨਾਂ ਨਾਲ ਡਿਸਕਸ ਕੀਤੇ।
ਸੀਡ ਐਕਟ, ਜਿਹਦੇ ਵਿੱਚ ਸ਼ਾਇਦ ਅਗਲੀ ਪਾਰਲੀਮੈਂਟ ਚੋਂ ਆ ਜੇ ਬਿੱਲ, ਬੀਜ ਐਕਟ, ਕਿ ਬੀਜ ਜਿਹੜਾ ਹੈ ਉਹ ਕਿਸੇ ਵੀ ਫਸਲ ਦਾ ਉਹਨੂੰ ਸੈਂਟਰਲਾਈਜ਼ ਕਰਨ ਲੱਗੇ ਆ ਕਿ ਸਾਥੋਂ ਪੁੱਛ ਕੇ। ਤੇ ਪੰਜਾਬ ਅਗਰੇਰੀਅਨ ਸਟੇਟ ਹੈ ਤੇ ਪੰਜਾਬ ਤੋਂ ਬਿਨਾਂ ਕਿਵੇਂ ਹੋ ਸਕਦਾ ਕਿ ਪੰਜਾਬ ਨੂੰ ਬਿਨਾਂ ਪੁੱਛੇ ਕੋਈ ਬੀਜ ਐਸਾ ਬਣ ਜਾਏ? ਸੋ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਜਿਹੜਾ ਇਸ ਐਕਟ ਨੂੰ ਪਾਰਲੀਮੈਂਟ 'ਚ ਨਹੀਂ ਲੈ ਕੇ ਆਉਣਾ ਚਾਹੀਦਾ। ਉਹਨਾਂ ਨੂੰ ਕਿਹਾ ਕਿ ਮੈਂ ਸਾਰਾ ਪੜ੍ਹਦਾ, ਦੇਖਦਾ ਤੇ ਮੈਂ ਉਹਦੇ ਬਾਰੇ ਫੈਸਲਾ ਲਵਾਂਗਾ। ਤੇ ਅਸੀਂ ਵਿਰੋਧ ਪ੍ਰਗਟ ਕੀਤਾ ਪੰਜਾਬ ਵੱਲੋਂ ਕਿ ਕਿਉਂਕਿ ਸਾਡੇ ਤਾਂ ਖੇਤੀ ਦਾ ਹੀ ਕਿ ਅਸੀਂ ਆਪ ਖੇਤੀ ਕਰ ਲੈਂਦੇ ਹਾਂ, ਕੁਝ ਫਸਲ ਵੇਚ ਦਿੰਦੇ ਹਾਂ, ਕੁਝ ਬੀਜ ਵਾਸਤੇ ਫਿਰ ਰੱਖ ਲੈਂਦੇ ਹਾਂ ਅਗਲੇ ਸਾਲ ਵਾਸਤੇ। ਸਾਡੇ ਘਰਾਂ 'ਚ ਕਣਕ ਦੇ ਢੋਲ ਤੇ ਸਾਡੇ ਘਰਾਂ 'ਚ ਇਦਾਂ ਦੇ ਸਟੋਰੇਜ ਰਹੀ ਹੈ, ਨੈਚੁਰਲ ਸਟੋਰੇਜ। ਤੇ ਹੁਣ ਜੇ ਕੋਈ ਸਾਨੂੰ ਕੰਪਨੀ ਕਹੂਗੀ ਤਾਂ ਤੋਂ ਕਿ ਵੀ ਸਾਥੋਂ ਹੀ ਲੈਣਾ, ਤਾਂ ਇਹ ਮੇਰੇ ਖਿਆਲ 'ਚ ਚੰਗਾ ਚੰਗੀ ਗੱਲ ਨਹੀਂ। ਅਸੀਂ ਇਹ ਹੁਣ ਤਾਂ ਉਹਨਾਂ ਨੂੰ ਕਿਹਾ ਇਹ ਸੀਡ ਐਕਟ ਜਿਹੜਾ ਉਹਦਾ ਬਿੱਲ ਪਾਰਲੀਮੈਂਟ 'ਚ ਨਹੀਂ ਆਉਣਾ ਚਾਹੀਦਾ। ਐਸ ਵਾਈ ਐਲ ਦਾ ਇਸ਼ੂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਜਾਰੀ ਹੈ ਤੇ ਅਸੀਂ ਉੱਥੇ ਆਪਣੇ ਵਧੀਆ ਤੋਂ ਵਧੀਆ ਵਕੀਲ ਭੇਜ ਰਹੇ ਹਾਂ ਤੇ ਉਹਦੇ ਵਿੱਚ ਵੀ ਅਸੀਂ ਕਿਹਾ ਵੀ ਅਸੀਂ ਪੰਜਾਬ ਦਾ ਪੱਖ ਇਹ ਹੈ ਕਿ ਸਾਡੇ ਕੋਲੇ ਪਾਣੀ ਹੈ ਨਹੀਂ ਤੇ ਇਸ ਕਰਕੇ ਇਸ ਮੁੱਦੇ ਨੂੰ ਜਾਂ ਤਾਂ ਬਹਿ ਕੇ ਹੱਲ ਕਰ ਲਓ ਜਾਂ ਜਿਵੇਂ ਵੀ ਹੱਲ ਕਰ ਲਓ ਵੀ ਇਹ ਹੁਣ ਖਤਮ ਹੋ ਜਾਣਾ ਚਾਹੀਦਾ। Food and civil civil supply department ਦਾ ਜਿਵੇਂ ਸਟੋਰੇਜ ਹੈ, ਆੜਤੀਆਂ ਦਾ ਜਿਹੜਾ ਕਮਿਸ਼ਨ ਹੈ ਉਹ ਸਿੱਧਾ ਸੈਂਟਰ ਨਾਲ ਸੰਬੰਧਿਤ ਹੈ। ਅਸੀਂ ਫੇਰ ਕਿਹਾ ਕਿ ਆੜਤੀਆਂ ਨੂੰ ਭਾਵੇਂ ਐਸੋਸੀਏਸ਼ਨ ਨੂੰ ਤੁਸੀਂ ਖੁਦ ਬੁਲਾ ਲਓ, ਇੱਥੇ ਬੁਲਾ ਲਓ ਜਾਂ ਕੋਈ ਤੁਹਾਡਾ ਰਿਪਰੈਜ਼ੈਂਟੇਟਿਵ ਉੱਥੇ ਚਲਾ ਜਾਵੇ। ਸੈਂਟਰ ਸਰਕਾਰ ਵੱਲੋਂ ਜੋ ਆੜਤੀ ਐਸੋਸੀਏਸ਼ਨ ਦੀਆਂ ਮੰਗਾਂ ਉਹਨਾਂ ਦਾ ਜਿਹੜਾ ਬਣਦਾ ਹਿੱਸਾ ਹੈ, ਯੋਗਦਾਨ ਹੀ ਕਹੂੰਗਾ ਮੈਂ, ਕਿਉਂਕਿ ਮੈਂ ਨਹੀਂ ਕਹਿੰਦਾ ਕਿ ਉਹ ਕੋਈ ਏਜੰਟ ਨੇ ਜਾਂ ਕੋਈ ਹੋਰ, ਅਸਲ 'ਚ ਸਰਵਿਸ ਦਿੰਦੇ ਆ, ਉਹਨਾਂ ਦੀ ਸਰਵਿਸ ਦਾ ਜਿੰਨਾ ਹਿੱਸਾ ਉਹਨਾਂ ਨੂੰ ਮਿਲਣਾ ਚਾਹੀਦਾ, ਜੋ ਵੀ ਮੰਗਾਂ ਨੇ ਉਹ ਸੈਂਟਰ ਸਰਕਾਰ ਦੇ ਹਿੱਸੇ ਨੇ। ਤੇ ਮੈਂ ਹਾਂਜੀ
ਜੋ ਹੈ, ਜਿਹੜੀ ਸਟਾਕ ਸਾਡੀ ਪਈ ਹੋਈ ਹੈ, ਉਹਨੂੰ ਬਾਹਰ ਲੈ ਜਾਣਾ।
ਹਾਂਜੀ, ਸਾਡਾ ਜਿਹੜਾ
ਕਾਫੀ ਸਟਾਕ ਭਰਿਆ ਹੋਇਆ ਹੈ।
ਸਾਡਾ ਸਟਾਕ ਪਿਆ ਜਿਹੜਾ, ਉਹਨੂੰ ਵੀ
ਰਾਈਸ ਦਾ।
ਅ, ਚੌਲ ਦਾ ਜਿਹੜਾ ਸਪੈਸ਼ਲ ਟ੍ਰੇਨਾਂ ਲਾ ਕੇ ਉਹਨੂੰ ਖਾਲੀ ਕਰੋ, ਤਾਂ ਕਿ ਅਸੀਂ ਕਣਕ ਆਉਣ ਵਾਲੀ ਹੈ ਹੁਣ ਅਪ੍ਰੈਲ 'ਚ, ਕਣਕ ਵਾਸਤੇ ਅਸੀਂ ਸਟੋਰੇਜ ਕਰ ਸਕੀਏ ਤੇ ਦੇਸ਼ ਨੂੰ ਕਣਕ ਦੇ ਵਿੱਚੋਂ ਸਭ ਤੋਂ ਵੱਡਾ ਭੰਡਾਰ ਜਿਹੜਾ ਕਣਕ ਦਾ ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਪੰਜਾਬ ਤੋਂ ਜਾਊਗਾ, ਤਾਂ ਉਹਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਰੱਖ ਸਕੀਏ। ਚੰਡੀਗੜ੍ਹ ਦਾ ਸੀਗਾ ਕਿ ਸੱਠ ਚਾਲੀ ਦਾ ਹੈਗਾ, ਪਹਿਲਾਂ ਤੋਂ ਰੇਸ਼ੋ ਚੱਲਿਆ ਰਿਹਾ, ਸੱਠ ਪਰਸੈਂਟ ਪੰਜਾਬ ਦੇ ਅਫਸਰ, ਚਾਲੀ ਪਰਸੈਂਟ ਹਰਿਆਣਾ ਦੇ, ਵੀ ਇਹਨੂੰ ਮੇਨਟੇਨ ਕੀਤਾ ਜਾਵੇ। ਕਈ ਵਾਰੀ ਡਿਊਟੀ ਤੋਂ ਜਾਂ ਇਧਰੋਂ ਉਧਰੋਂ ਅਫਸਰ ਲਾਤੇ ਜਾਂਦੇ ਨੇ ਤੇ ਉਹ ਚੰਗਾ ਨਹੀਂ ਲੱਗਦਾ, ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਅਸੀਂ ਇਹਨੂੰ ਮੇਨਟੇਨ। ਇਹ ਉਹਨਾਂ ਨੇ ਗੱਲ ਭਰੋਸੇ ਨਾਲ ਕਹੀ ਹੈ ਐਚਐਮ ਸਾਹਿਬ ਨੇ, ਹੋਮ ਮਿਨਿਸਟਰ ਸਾਹਿਬ ਨੇ, ਕਿ ਅਸੀਂ ਜਿਵੇਂ ਫੂਡ ਸਪਲਾਈ ਦਾ ਐਫਸੀਆਈ ਦਾ ਜੀਐਮ ਜਿਹੜਾ।